ਹਾਂਜੀ, ਸਵਾਗਤ ਹੈ ਜੀ ਤੁਹਾਡਾ ਪੇਜ Puri Internet Cafe ਤੇ। ਅੱਜ ਦੀ ਇਹ ਵੀਡੀਓ ਆਪਣੀ ਯੂਕੇ ਦਾ ਜੋ ਲਾਟਰੀ ਵੀਜ਼ਾ ਹੈ, ਉਸ ਦੇ ਰਿਗਾਰਡਿੰਗ ਹੈ।
ਚਲੋ ਯੂਕੇ ਦਾ ਵੀਜ਼ਾ ਲੱਗਣਾ ਹੁਣ ਦੁਬਾਰੇ ਬਾਈ ਜੁਲਾਈ ਤੋਂ ਪੈਣਾ ਦੁਬਾਰਾ।
ਯੂਕੇ ਦਾ ਲਾਟਰੀ ਵੀਜ਼ਾ ਬਾਈ ਜੁਲਾਈ ਨੂੰ ਓਪਨ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਅਠਾਰਾਂ ਤੋਂ ਤੀਹ ਸਾਲ ਤੱਕ ਦੇ ਜਿਹੜੇ ਉਮਰ ਦੇ ਮੁੰਡੇ ਕੁੜੀਆਂ ਨੇ, ਗ੍ਰੈਜੂਏਸ਼ਨ ਪਾਸ, ਉਹ ਇਸ ਵੀਜ਼ਾ ਦੇ ਲਈ ਅਪਲਾਈ ਕਰ ਸਕਦੇ ਨੇ।
ਉਹ ਹੋ ਗਿਆ ਪੱਚੀ ਸਾਲ ਦਾ ਪੂਰਾ? ਵੀਹ ਪੱਚੀ ਸਾਲ ਦਾ ਹੋ ਗਿਆ ਫਿਰ। ਬਸ ਫਿਰ ਪੱਚੀ ਸਾਲ ਭਰ
ਯੂਕੇ ਵੱਲੋਂ ਹਰ ਸਾਲ ਸਾਲ ਦੇ ਵਿੱਚ ਦੋ ਵਾਰ ਜਿਹੜਾ ਲਾਟਰੀ ਵੀਜ਼ਾ ਹੈ, ਉਹ ਕੱਢਿਆ ਜਾਂਦਾ।
ਪਾਰ ਅੱਛਾ।
ਇੱਕ ਫਰਵਰੀ ਮਹੀਨੇ ਦੇ ਵਿੱਚ ਆਉਂਦਾ ਔਰ ਦੂਸਰਾ ਜੁਲਾਈ ਮਹੀਨੇ ਦੇ ਵਿੱਚ ਜਿਹੜਾ ਆਉਂਦਾ ਹੈਗਾ।
ਚਲੋ ਠੀਕ ਹੈ, ਧਿਆਨ ਰੱਖਿਓ, ਆ ਜਾਂਦੀ ਆ।
ਤਾਂ ਬਾਈ ਜੁਲਾਈ ਨੂੰ ਯੂਕੇ ਦਾ ਜਿਹੜਾ ਲਾਟਰੀ ਵੀਜ਼ਾ ਸ਼ੁਰੂ ਹੋਣ ਜਾ ਰਿਹਾ, ਸਿਰਫ ਦੋ ਦਿਨ ਹੀ ਮਿਲਦੇ ਨੇ ਅਪਲਾਈ ਕਰਨ ਵਾਸਤੇ। ਸੋ ਤਿਆਰੀ ਰੱਖੋ, ਡਾਕੂਮੈਂਟ ਆਪਣੇ ਤਿਆਰ ਰੱਖੋ।
ਚੱਲ
ਲਾਟਰੀ ਪਾਉਣੀ ਕਿਵੇਂ ਹੈ ਜਾਂ ਲਾਟਰੀ 'ਚ ਕੌਣ-ਕੌਣ ਐਲੀਜੀਬਲ ਹੋ ਸਕਦੇ ਨੇ, ਉਸ ਦੇ ਲਈ ਜਾਂ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਦੁਬਾਰਾ ਪਵਾ ਲਿਆ, ਦੁਬਾਰੇ ਪਵਾ ਦੇ, ਇੱਕ ਵਾਰੀ ਆਧਾਰ ਕਾਰਡ ਦੀ ਦੁਬਾਰੇ ਫੇਰ ਪਵਾ ਦੇ। ਹਾਂ, ਦੁਬਾਰੇ ਪਵਾ ਲਿਆ।
ਸਕਰੀਨ ਦੇ ਦਿੱਤੇ ਨੰਬਰ ਤੇ ਸਾਨੂੰ WhatsApp ਦੇ ਉੱਪਰ ਸੁਨੇਹਾ ਭੇਜ ਕੇ, ਕਾਲ ਕਰਕੇ ਤੁਸੀਂ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋ।
ਚਲੋ ਮਿਹਰਬਾਨੀ, ਫਿਰ ਪਵਾ ਦੇ।
ਸੋ ਬਾਈ ਜੁਲਾਈ ਨੂੰ ਲਾਟਰੀ ਪੈਣੀ ਹੈ, ਚੌਵੀ ਜੁਲਾਈ ਨੂੰ ਦੁਪਹਿਰ ਡੇਢ ਵਜੇ ਤੱਕ ਦਾ ਟਾਈਮ ਹੈ।
ਹਾਂ, ਪਾਉਣਾ
ਸੋ ਲੇਟ ਨਹੀਂ ਹੋਣਾ, ਪਹਿਲੀਆਂ ਦੇ ਵਿੱਚ ਜਿਹੜੀ ਆਪਣੀ ਲਾਟਰੀ ਆ ਤੁਸੀਂ ਉਹ ਪਾ ਸਕਦੇ ਹੋ।
ਤੇ ਦੁਬਾਰਾ ਪਵਾ ਦੇ, ਦੁਬਾਰੇ।
ਧੰਨਵਾਦ।